ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਮੱਸਿਆ ਵਾਲੇ ਦਿਨ ਲੰਗਰ ਦੇ ਵਿੱਚ ਆਹ ਵਾਲੀ ਇੱਕ ਚੀਜ਼ ਦੇ ਆਓ, ਫਿਰ ਦੇਖਣਾ ਪੈਸਿਆਂ ਦੇ ਲੱਗ ਜਾਣਗੇ ਢੇਰ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ, ਨਾਲ ਹੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਨੂੰ ਮਹਾਂਪੁਰਖ ਇੱਕ ਜੁਗਤ ਸਿਖਾਉਂਦੇ ਹਨ ਕਿ ਜਦੋਂ ਵੀ ਗੁਰੂ ਘਰ ਜਾਓ ਤਾਂ ਗੁਰੂ ਘਰ ਦੇ ਲੰਗਰ ਵਿੱਚ ਆ ਇੱਕ ਸੇਵਾ ਜ਼ਰੂਰ ਕਰਿਆ ਕਰੋ। ਇਹ ਸੇਵਾ ਸਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਇਸ ਸੇਵਾ ਤੋਂ ਖੁਸ਼ ਹੋ ਕੇ ਸਤਿਗੁਰ ਜੀ ਸਾਨੂੰ ਕਹਿ ਸਕਦੇ ਹਨ, ਨਿਹਾਲ ਨਿਹਾਲ ਨਿਹਾਲ। ਉਹ ਕਿਹੜੀ ਸੇਵਾ ਹੈ ਜਿਸ ਨੂੰ ਕਰਕੇ ਸਾਡੇ ਸਾਰੇ ਹੀ ਕਾਰਜ ਰਾਸ ਹੋ ਜਾਂਦੇ ਹਨ, ਸਾਡੀ ਗਰੀਬੀ ਕੱਟੀ ਜਾਂਦੀ ਹੈ? ਤੇ ਕਿਸ ਕਿੱਦਾਂ ਸੇਵਾ ਕਰਨੀ ਹੈ, ਇਸ ਬਾਰੇ ਵਿੱਚ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਸਾਧ ਸੰਗਤ ਜੀ, ਇਸ ਸਭ ਨੂੰ ਸਮਝਾਉਣ ਲਈ ਗੁਰੂ ਇਤਿਹਾਸ ਦੀ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸਾਨੂੰ ਇਸ ਸਾਖੀ ਵਿੱਚੋਂ ਹੀ ਉਹ ਜੁਗਤ ਮਿਲਣੀ ਹੈ ਜਿਸ ਨਾਲ ਸਾਨੂੰ ਉਹ ਖੁਸ਼ੀ, ਬਰਕਤ ਅਤੇ ਵਿਗੜੇ ਕੰਮ ਬਣਨ ਦਾ ਉਪਾਅ ਮਿਲੇਗਾ, ਧਨ ਦੀ ਪ੍ਰਾਪਤੀ ਦਾ ਉਪਾਅ ਮਿਲੇਗਾ। ਇਹ ਸਾਖੀ ਸਾਡੇ ਲਈ ਬਹੁਤ ਹੀ ਵੱਡੀ ਸਿੱਖਿਆ ਹੈ, ਖਾਸ ਕਰ ਉਹਨਾਂ ਲਈ ਜੋ ਸੋਚਦੇ ਹਨ ਕਿ ਸਾਡੀ ਤਾਂ ਇੰਨੀ ਗੁੰਜਾਇਸ਼ ਹੀ ਨਹੀਂ ਹੈ, ਅਸੀਂ ਗੁਰੂ ਘਰ ਕਿਹੜੀ ਚੀਜ਼ ਦੀ ਸੇਵਾ ਕਰੀਏ ਜਾਂ ਫਿਰ ਅਸੀਂ ਗੁਰੂ ਘਰ ਕਿਹੜੀ ਭੇਟਾ ਲੈ ਕੇ ਜਾਈਏ, ਕਿਉਂਕਿ ਮਨ ਵਿੱਚ ਤਾਂ ਬਹੁਤ ਚਾਅ ਹੁੰਦਾ ਹੈ ਕਿ ਅਸੀਂ ਵੀ ਗੁਰੂ ਘਰ ਜਾਈਏ ਤੇ ਉੱਥੇ ਗੁਰੂ ਘਰ ਦੇ ਲੰਗਰ ਦੇ ਵਿੱਚ ਆਪਣਾ ਹਿੱਸਾ ਪਾਈਏ, ਲੰਗਰ ਦੀ ਸੇਵਾ ਕਰੀਏ ਜਾਂ ਫਿਰ ਕੋਈ ਹੋਰ ਮਹਿੰਗੀ ਚੀਜ਼ ਦੀ ਭੇਟਾ ਲੈ ਕੇ ਗੁਰੂ ਘਰ ਜਾਈਏ, ਪਰ ਸਾਡੀ ਇੰਨੀ ਗੁੰਜਾਇਸ਼ ਹੀ ਨਹੀਂ ਹੁੰਦੀ ਤੇ ਕਈ ਵਾਰੀ ਅਸੀਂ ਇਹ ਸੋਚ ਕੇ ਨਿਰਾਸ਼ ਵੀ ਹੋ ਜਾਂਦੇ ਹਾਂ, ਅਸੀਂ ਆਪਣੇ ਗੁਰੂ ਦੀ ਖੁਸ਼ੀ ਕਿਵੇਂ ਲਈਏ। ਤੇ ਫਿਰ ਅੱਜ ਦੀ ਇਸ ਸਾਖੀ ਨੂੰ ਸੁਣਨ ਤੋਂ ਬਾਅਦ ਗੁਰੂ ਦੀ ਖੁਸ਼ੀ ਨੂੰ ਹਾਸਿਲ ਕਰਨ ਦੀ ਜੁਗਤ ਮਿਲ ਜਾਵੇਗੀ, ਕਿਸ ਤਰ੍ਹਾਂ ਅਸੀਂ ਘੱਟ ਵਿੱਚੋਂ ਵੀ ਨੂੰ ਹਾਸਿਲ ਕਰ ਸਕਦੇ ਹਾਂ। ਇਹ ਸਾਖੀ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਹੈ। ਕਹਿੰਦੇ ਹਨ ਕਿ ਸੱਤਵੇਂ ਪਾਤਸ਼ਾਹ ਜੀ ਦੇ ਸਮੇਂ ਇੱਕ ਮਾਈ ਸੀ ਜੋ ਕਿ ਬਹੁਤ ਹੀ ਸ਼ਰਧਾਵਾਨ ਸੀ, ਗੁਰੂ ਸਾਹਿਬ ਤੇ ਬਹੁਤ ਹੀ ਭਰੋਸਾ ਰੱਖਣ ਵਾਲੀ ਸੀ। ਉਹ ਹਰ ਰੋਜ਼ ਗੁਰੂ ਘਰ ਜਾਂਦੀ ਤੇ ਮਨ ਲਗਾ ਕੇ ਸੇਵਾ ਕਰਦੀ ਤੇ ਉਹ ਦੇਖਦੀ ਕਿ ਜਦ ਸਿੱਖ ਸੰਗਤਾਂ ਗੁਰੂ ਘਰ ਆਉਂਦੀਆਂ ਹਨ ਤਾਂ ਗੁਰੂ ਸਾਹਿਬ ਦੇ ਅੱਗੇ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਲੈ ਕੇ ਆਉਂਦੀਆਂ ਹਨ।
ਗੁਰੂ ਦੇ ਲੰਗਰ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਹਨ। ਇਹ ਸਭ ਦੇਖ ਕੇ ਉਸ ਮਾਈ ਦੇ ਦਿਲ ਵਿੱਚ ਆਂਦਾ ਹੈ ਕਿ ਜੇਕਰ ਮੇਰੇ ਕੋਲ ਵੀ ਹੋਵੇ ਤਾਂ ਮੈਂ ਵੀ ਗੁਰੂ ਦੇ ਲੰਗਰ ਵਿੱਚ ਸੇਵਾ ਕਰ ਸਕਾਂ ਜਾਂ ਫਿਰ ਗੁਰੂ ਜੀ ਨੂੰ ਆਪਣੇ ਘਰ ਬੁਲਾ ਕੇ ਲੰਗਰ ਛਕਾ ਸਕਾਂ ਅਤੇ ਸੰਗਤਾਂ ਨੂੰ ਵੀ ਲੰਗਰ ਛਕਾ ਸਕਾਂ, ਆਪਣਾ ਹਿੱਸਾ ਪਾ ਸਕਾਂ। ਇਸ ਤਰ੍ਹਾਂ ਦੇ ਬਹੁਤ ਸਾਰੇ ਵਿਚਾਰ ਉਸ ਦੇ ਮਨ ਵਿੱਚ ਆਉਂਦੇ ਰਹਿੰਦੇ ਸੀ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਸੀ, ਪਰ ਉਸ ਮਾਈ ਦੀ ਇੰਨੀ ਸਮਰੱਥਾ ਨਹੀਂ ਸੀ ਕਿ ਉਹ ਸੇਵਾ ਕਰ ਸਕੇ। ਮਨ ਵਿੱਚ ਇਹ ਸੱਚੀ ਤੇ ਸੁੱਚੀ ਭਾਵਨਾ ਸੀ। ਸੋਚਿਆ ਕਿ ਕਿਤੇ ਮੇਰੀ ਇਹ ਇੱਛਾ ਮਨ ਵਿੱਚ ਹੀ ਨਾ ਰਹਿ ਜਾਵੇ, ਕਿਉਂਕਿ ਮੇਰੀ ਉਮਰ ਬੀਤਦੀ ਜਾ ਰਹੀ ਹੈ, ਪਤਾ ਨਹੀਂ ਕਿੰਨੇ ਕੁ ਸਾਹ ਬਚੇ ਹਨ। ਇਸ ਲਈ ਮਨ ਦੀ ਇਸ ਇੱਛਾ ਨੂੰ ਪੂਰਾ ਕਰ ਲੈਣਾ ਚਾਹੀਦਾ ਹੈ। ਉਸ ਮਾਈ ਨੇ ਆਪ ਹੀ ਰਾਹ ਲੱਭ ਲਿਆ। ਕਹਿੰਦੇ ਹਨ ਕਿ ਜਿੱਥੇ ਕੁਝ ਕਰਨ ਦੀ ਇੱਛਾ ਹੋਵੇ, ਉੱਥੇ ਰਾਹ ਵੀ ਲੱਭ ਹੀ ਜਾਂਦਾ ਹੈ, ਕਿਉਂਕਿ ਜਿੱਥੇ ਚਾਹ ਹੁੰਦੀ ਹੈ, ਉੱਥੇ ਰਾਹ ਵੀ ਹੈ ਹੁੰਦਾ ਹੈ। ਉਸ ਮਾਈ ਨੇ ਸੋਚਿਆ ਕਿ ਜੇ ਮੈਂ ਜ਼ਿਆਦਾ ਸੇਵਾ ਨਹੀਂ ਕਰ ਸਕਦੀ ਤਾਂ ਕੋਈ ਗੱਲ ਨਹੀਂ, ਜੋਗੀ ਹਾਂ ਓਨੀ ਸੇਵਾ ਕਰ ਲੈਂਦੀ ਹਾਂ। ਤੇ ਉਸਨੇ ਸੋਚਿਆ ਕਿ ਮੈਂ ਗੁਰੂ ਸਾਹਿਬ ਲਈ ਪ੍ਰਸ਼ਾਦਾ ਤਿਆਰ ਕਰਕੇ ਛਕਾਵਾਂਗੀ। ਇਹ ਸੋਚ ਕੇ ਮਾਈ ਨੇ ਆਪਣੇ ਲਈ ਜੋ ਵੀ ਰਾਸ਼ਨ ਖਰੀਦ ਕੇ ਲਿਆਣਾ, ਉਸ ਵਿੱਚੋਂ ਇੱਕ ਇੱਕ ਮੁੱਠੀ ਹਰ ਵਾਰੀ ਕੱਢਣੀ ਸ਼ੁਰੂ ਕਰ ਦਿੱਤੀ ਤੇ ਹਰ ਵਾਰੀ ਉਹ ਮੂਲ ਮੰਤਰ ਦਾ ਜਾਪ ਕਰਕੇ ਇਕੱਠਾ ਕਰਦੀ। ਤੇ ਇਸ ਤਰ੍ਹਾਂ ਹੀ ਫਿਰ ਉਸਨੇ ਪਾਠ ਕਰਦੇ ਹੋਏ ਉਸ ਮਾਈ ਨੇ ਉਸ ਅਨਾਜ ਨੂੰ ਪੀਸਿਆ ਤੇ ਫਿਰ ਬਾਣੀ ਦਾ ਪਾਠ ਕਰਦੇ ਕਰਦੇ ਰਸੋਈ ਵਿੱਚ ਚੌਕਾ ਸਾਫ਼ ਕੀਤਾ ਤੇ ਬਾਣੀ ਪੜ੍ਹਦੇ ਪੜ੍ਹਦੇ ਸਾਰੇ ਬਰਤਨਾਂ ਦੀ ਸਫਾਈ ਕੀਤੀ। ਫਿਰ ਬਾਣੀ ਪੜ੍ਹਦੇ ਪੜ੍ਹਦੇ ਹੀ ਉਸਨੇ ਆਟਾ ਗੁੰਨਿਆ ਤੇ ਬਾਣੀ ਪੜ੍ਹਦੇ ਪੜ੍ਹਦੇ ਹੀ ਪ੍ਰਸ਼ਾਦੇ ਬਣਾਉਣ ਲੱਗ ਗਈ ਤੇ ਮਨ ਵਿੱਚ ਸੋਚਿਆ ਕਿ ਕੋਈ ਗੱਲ ਨਹੀਂ, ਜੇ ਘਰ ਨਹੀਂ ਬੁਲਾ ਸਕੀ ਤਾਂ ਕੀ ਹੋਇਆ, ਗੁਰੂ ਸਾਹਿਬ ਮਿੱਸੇ ਪ੍ਰਸ਼ਾਦੇ ਛਕ ਲੈਣਗੇ, ਗੁਰੂ ਸਾਹਿਬ ਤਾਂ ਪ੍ਰਸ਼ਾਦੇ ਛਕ ਲੈਣਗੇ, ਪਰ ਕਿਤੇ ਸੰਗਤਾਂ ਮੇਰਾ ਮਜ਼ਾਕ ਹੀ ਨਾ ਉਡਾਣ, ਕਿਉਂਕਿ ਸੰਗਤਾਂ ਗੁਰੂ ਸਾਹਿਬ ਲਈ ਵਧੀਆ ਵਧੀਆ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਲੈ ਕੇ ਆਉਂਦੀਆਂ ਹਨ, ਵੰਨ ਸਵੰਨੇ ਪਕਵਾਨ ਬਣਾ ਕੇ ਲਿਆਂਦੇ ਹਨ ਤੇ ਮੈਂ ਰੁੱਖੇ ਮਿੱਸੇ ਪ੍ਰਸ਼ਾਦੇ ਗੁਰੂ ਸਾਹਿਬ ਨੂੰ ਛਕਾਵਾਂਗੀ।
ਕਿਤੇ ਗੁਰੂ ਸਾਹਿਬ ਜੀ ਦੀ ਨਿਰਾਦਰੀ ਹੀ ਨਾ ਹੋ ਜਾਵੇ। ਇਹ ਸੋਚ ਕੇ ਉਸ ਦੇ ਕਦਮ ਇੱਕ ਵਾਰ ਤਾਂ ਰੁਕ ਗਏ, ਪਰ ਫਿਰ ਉਸ ਦੇ ਮਨ ਵਿੱਚੋਂ ਆਵਾਜ਼ ਆਈ, ਨਹੀਂ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਹੀ ਦਿਆਲੂ ਹਨ। ਤੇ ਫਿਰ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨ ਲੱਗੀ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ ਜੀ, ਹੁਣ ਤੁਸੀਂ ਹੀ ਮੇਰੀ ਲਾਜ ਰੱਖਣੀ ਹੈ। ਉਸ ਮਾਈ ਨੂੰ ਤਾਂ ਇਹ ਪਤਾ ਹੀ ਨਹੀਂ ਸੀ ਕਿ ਅੰਤਰਯਾਮੀ ਸੱਚੇ ਪਾਤਸ਼ਾਹ ਜੀ ਤਾਂ ਉਸੇ ਵੇਲੇ ਹੀ ਉਸ ਵੱਲ ਤੁਰ ਪਏ ਸੀ, ਜਦੋਂ ਉਸ ਮਾਈ ਨੇ ਮਨ ਵਿੱਚ ਗੁਰੂ ਸਾਹਿਬ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਦੀ ਭਾਵਨਾ ਬਣਾਈ ਸੀ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਆਪਣੇ ਘੋੜੇ ਤੇ ਸਵਾਰ ਹੋ ਕੇ ਮਾਈ ਵੱਲ ਨੂੰ ਤੁਰ ਪਏ ਤੇ ਨਾਲ ਕੁਝ ਸਿੱਖ ਵੀ ਹਨ। ਇੱਧਰ ਮਾਈ ਅਰਦਾਸ ਕਰਕੇ ਗੁਰੂ ਸਾਹਿਬ ਵੱਲ ਨੂੰ ਤੁਰਨ ਹੀ ਲੱਗੀ ਸੀ ਕਿ ਇੰਨੀ ਦੇਰ ਨੂੰ ਘਰ ਦਾ ਦਰਵਾਜ਼ਾ ਖੜਕਿਆ। ਜਦ ਮਾਈ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਪ੍ਰਤੱਖ ਗੁਰੂ ਸਾਹਿਬ ਖੜ੍ਹੇ ਹਨ। ਗੁਰੂ ਸਾਹਿਬ ਨੂੰ ਦੇਖ ਕੇ ਮਾਈ ਹੈਰਾਨ ਹੋ ਗਈ। ਸੁਣਿਆ ਸੀ ਕਿ ਅੰਤਰਯਾਮੀ ਪਾਤਸ਼ਾਹ ਜੀ ਦਿਲਾਂ ਦੀਆਂ ਜਾਣ ਲੈਂਦੇ ਹਨ ਤੇ ਅੱਜ ਤਾਂ ਦੇਖ ਵੀ ਲਿਆ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਾਈ ਨੂੰ ਕਿਹਾ ਕਿ ਭੁੱਖ ਬਹੁਤ ਲੱਗੀ ਹੈ, ਅਸੀਂ ਸੋਚਿਆ ਕਿ ਮਾਈ ਦੇ ਹੱਥ ਦਾ ਪ੍ਰਸ਼ਾਦਾ ਛਕ ਕੇ ਆਂਦੇ ਹਾਂ। ਜਦ ਗੁਰੂ ਸਾਹਿਬ ਨੇ ਇਹ ਗੱਲ ਕਹੀ ਤਾਂ ਮਾਈ ਨੇ ਪੌਣੇ ਦੇ ਵਿੱਚ ਲਪੇਟੇ ਹੋਏ ਪ੍ਰਸ਼ਾਦੇ ਜੋ ਕਿ ਹੱਥ ਵਿੱਚ ਫੜੇ ਹੋਏ ਸੀ, ਇੱਦਾਂ ਹੀ ਗੁਰੂ ਸਾਹਿਬ ਅੱਗੇ ਕਰ ਦਿੱਤੇ ਤੇ ਗੁਰੂ ਸਾਹਿਬ ਨੇ ਉਹਨਾਂ ਪ੍ਰਸ਼ਾਦਿਆਂ ਨੂੰ ਇੱਦਾਂ ਹੀ ਬਿਨਾਂ ਹੱਥ ਧੋਤਿਆਂ ਹੀ ਛਕ ਲਿਆ ਤੇ ਪ੍ਰਸ਼ਾਦਾ ਛਕਦੇ ਛਕਦੇ ਕਹਿ ਰਹੇ ਹਨ, ਮਾਈ ਪ੍ਰਸ਼ਾਦਾ ਬਹੁਤ ਸਵਾਦ ਹੈ। ਤੇ ਸਿੱਖ ਇਹ ਵੇਖ ਕੇ ਹੈਰਾਨ ਹੋਏ ਕਿ ਰੁੱਖੀਆਂ ਰੋਟੀਆਂ ਨੂੰ ਵੀ ਗੁਰੂ ਸਾਹਿਬ ਕਿੰਨੇ ਸਵਾਦ ਨਾਲ ਛਕ ਰਹੇ ਹਨ ਤੇ ਇਹ ਵੀ ਕਹਿ ਰਹੇ ਹਨ ਕਿ ਪ੍ਰਸ਼ਾਦਾ ਬਹੁਤ ਹੀ ਸਵਾਦ ਹੈ। ਮਾਈ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਰਹੀ ਹੈ, ਨਾਲ ਨਾਲ ਅਰਦਾਸ ਵੀ ਕਰ ਰਹੀ ਹੈ। ਗੁਰੂ ਸਾਹਿਬ ਨੂੰ ਵੇਖ ਕੇ ਇੰਨੀ ਖੁਸ਼ੀ ਹੋਈ ਕਿ ਸ਼ਬਦ ਹੀ ਭੁੱਲ ਗਈ ਤੇ ਸ਼ਬਦ ਪੜ੍ਹਨਾ ਸੀ, ਮੈਂ ਪਾਪੀ ਤੂੰ ਬਖਸ਼ਣਹਾਰ, ਪਰ ਪੜ੍ਹ ਰਹੀ ਹੈ ਤੂੰ ਪਾਪੀ ਮੈਂ ਬਖਸ਼ਣਹਾਰ। ਇਹ ਸੁਣ ਕੇ ਸਿੱਖਾਂ ਨੇ ਮਾਈ ਨੂੰ ਝੰਜੋੜਿਆ ਤੇ ਕਿਹਾ, ਮਾਈ ਤੂੰ ਇਹ ਕੀ ਬੋਲ ਰਹੀ ਹੈ? ਤੇ ਸੱਤਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਸਿੱਖਾਂ ਨੂੰ ਰੋਕਦੇ ਹੋਏ ਕਿਹਾ ਕਿ ਤੁਸੀਂ ਮਾਈ ਦੇ ਸ਼ਬਦਾਂ ਨੂੰ ਨਾ ਦੇਖੋ, ਤੁਸੀਂ ਮਾਈ ਦੀ ਭਾਵਨਾ ਨੂੰ ਦੇਖੋ। ਮਾਈ ਦੀ ਭਾਵਨਾ ਬੜੀ ਹੀ ਸੱਚੀ ਤੇ ਸੁੱਚੀ ਹੈ। ਇਹਨਾਂ ਪ੍ਰਸ਼ਾਦਿਆਂ ਦੇ ਵਿੱਚ ਬਹੁਤ ਪਿਆਰ ਹੈ ਤੇ ਮਾਈ ਦੀ ਭਾਵਨਾ ਬਹੁਤ ਹੀ ਸੁੱਚੀ ਹੈ, ਅਰਦਾਸ ਵਿੱਚ ਬਹੁਤ ਪਿਆਰ ਹੈ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਾਈ ਵੱਲ ਮਿਹਰ ਭਰੀ ਨਜ਼ਰ ਨਾਲ ਤੱਕਿਆ ਅਤੇ ਮਾਈ ਦੀ ਸੱਚੀ ਸੁੱਚੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਮਾਈ ਦੇ ਰੁੱਖੇ ਮਿੱਸੇ ਪ੍ਰਸ਼ਾਦੇ ਛਕ ਕੇ ਸਤਿਗੁਰ ਜੀ ਦਿਆਲ ਹੋ ਗਏ ਅਤੇ ਮਾਈ ਦਾ ਜਨਮ ਮਰਨ ਕੱਟ ਦਿੱਤਾ। ਸੰਗਤ ਜੀ, ਸਾਡੇ ਲਈ ਇਹੀ ਸਿੱਖਿਆ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀਆਂ ਮਹਿੰਗੀਆਂ ਭੇਟਾਵਾਂ ਤੋਂ ਖੁਸ਼ ਨਹੀਂ ਹੁੰਦੇ ਹਨ। ਕਈ ਵਾਰੀ ਅਸੀਂ ਵੀ ਮਨ ਵਿੱਚ ਸੋਚਦੇ ਹਾਂ ਕਿ ਗੁਰੂ ਸਾਹਿਬ ਲਈ ਕੋਈ ਮਹਿੰਗੀ ਭੇਟਾ ਲੈ ਕੇ ਜਾਈਏ, ਜਿਸ ਨਾਲ ਗੁਰੂ ਸਾਹਿਬ ਖੁਸ਼ ਹੋਣਗੇ। ਇਸ ਲਈ ਅਸੀਂ ਗੁਰੂ ਘਰ ਵਿੱਚ ਕੋਈ ਸੇਵਾ ਨਹੀਂ ਕਰ ਪਾਉਂਦੇ ਹਾਂ, ਕਿਉਂਕਿ ਸਾਨੂੰ ਲੱਗਦਾ ਹੈ ਕਿ ਸਾਡੀ ਇੰਨੀ ਗੁੰਜਾਇਸ਼ ਹੀ ਨਹੀਂ ਹੈ। ਜੇ ਮੈਂ ਥੋੜ੍ਹੀ ਜਿਹੀ ਸੇਵਾ ਕਰਾਂਗਾ ਤਾਂ ਮੈਨੂੰ ਇਸ ਦਾ ਕੀ ਫਾਇਦਾ ਮਿਲਣਾ, ਇਸ ਨਾਲ ਸੰਗਤ ਮੇਰਾ ਮਜ਼ਾਕ ਉਡਾਵੇਗੀ, ਕਿਉਂਕਿ ਗੁਰੂ ਘਰ ਵਿੱਚ ਤਾਂ ਮਹਿੰਗੀਆਂ ਵੱਡੀਆਂ ਵੱਡੀਆਂ ਸੇਵਾਵਾਂ ਕਰਨ ਵਾਲੇ ਬਹੁਤ ਹੁੰਦੇ ਹਨ। ਪਰ ਅਸੀਂ ਇਹ ਨਹੀਂ ਜਾਣਦੇ ਕਿ ਗੁਰੂ ਸਾਹਿਬ ਤਾਂ ਸਾਡੇ ਮਨ ਦੀ ਭਾਵਨਾ ਨੂੰ ਦੇਖਦੇ ਹਨ। ਅਸੀਂ ਜਦੋਂ ਵੀ ਗੁਰੂ ਘਰ ਜਾਂਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀਆਂ ਭੇਟਾਵਾਂ ਵੱਲ ਨਹੀਂ ਦੇਖਦੇ ਹਨ, ਉਹ ਤਾਂ ਸਾਡੀ ਭਾਵਨਾ ਨੂੰ ਦੇਖਦੇ ਹਨ। ਗੁਰੂ ਸਾਹਿਬ ਤਾਂ ਦੇਖਦੇ ਹਨ ਕਿ ਮੇਰੇ ਪਿਆਰੇ ਸਿੱਖ ਦੇ ਅੰਦਰ ਕੀ ਚੱਲ ਰਿਹਾ ਹੈ, ਮੇਰੇ ਸਿੱਖ ਦੇ ਦਿਲ ਵਿੱਚ ਮੇਰੇ ਲਈ ਕਿੰਨਾ ਪਿਆਰ ਹੈ ਤੇ ਭਰੋਸਾ ਕਿੰਨਾ ਹੈ। ਜਿਸ ਦੇ ਅੰਦਰ ਇਹ ਸਭ ਹੁੰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਨੂੰ ਆਪਣੇ ਗਲ ਨਾਲ ਲਗਾ ਲੈਂਦੇ ਹਨ, ਉਸ ਦੇ ਜਨਮ ਮਰਨ ਕੱਟ ਦਿੰਦੇ ਹਨ। ਦੁਨੀਆ ਦੇ ਸੁੱਖ, ਕੰਮ ਵਿੱਚ ਵਿਘਨ ਜਾਂ ਫਿਰ ਧਨ ਦੀ ਪ੍ਰਾਪਤੀ ਹੋਵੇ, ਗਰੀਬੀ ਦੂਰ ਕਰਨੀ ਹੋਵੇ, ਇਹ ਸਭ ਤਾਂ ਬਹੁਤ ਹੀ ਛੋਟੀ ਚੀਜ਼ ਹੈ। ਉਹਨਾਂ ਨੇ ਤਾਂ ਸਾਡੇ ਕਰੋੜਾਂ ਪਾਪ ਬਖਸ਼ ਦੇਣੇ ਹਨ। ਤੇ ਫਿਰ ਆਓ ਸੰਗਤ ਜੀ, ਅਸੀਂ ਵੀ ਆਪਣੇ ਗੁਰੂ ਸਾਹਿਬ ਦੀ ਨੂੰ ਹਾਸਲ ਕਰੀਏ, ਗੁਰੂ ਜੀ ਦੀ ਸੇਵਾ ਸੱਚੀ ਅਤੇ ਸੁੱਚੀ ਭਾਵਨਾ ਨਾਲ ਕਰੀਏ। ਮੇਰੇ ਸਤਿਗੁਰ ਜੀ ਚੀਜ਼ ਦੀ ਕੀਮਤ ਨੂੰ ਨਹੀਂ ਦੇਖਦੇ, ਉਹ ਤਾਂ ਲਿਆਉਣ ਵਾਲੇ ਦੀ ਭਾਵਨਾ ਨੂੰ ਦੇਖਦੇ ਹਨ। ਜੇ ਸਾਡਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲ ਰਿਹਾ ਹੁੰਦਾ ਹੈ ਤਾਂ ਵੀ ਸਾਨੂੰ ਥੋੜ੍ਹੀ ਸੇਵਾ ਤਾਂ ਕਰਨੀ ਹੀ ਚਾਹੀਦੀ ਹੈ। ਜੇ ਬਹੁਤ ਨਹੀਂ ਤਾਂ ਇੱਕ ਕੌਲੀ ਆਟੇ ਦੀ ਹੀ ਗੁਰੂ ਘਰ ਦੇ ਲੰਗਰ ਵਿੱਚ ਪਾ ਦਿਓ।
ਉਹ ਵੀ ਗੁਰੂ ਘਰ ਵਿੱਚ ਪ੍ਰਵਾਨ ਹੋ ਜਾਵੇਗੀ ਤੇ ਭਾਵਨਾ ਨਾਲ ਲੰਗਰ ਵਿੱਚ ਪਾਈ ਹੋਈ ਇੱਕ ਕੌਲੀ ਆਟੇ ਦੀ ਵੀ ਸਾਨੂੰ ਨਿਹਾਲ ਕਰ ਸਕਦੀ ਹੈ, ਕਿਉਂਕਿ ਪਤਾ ਨਹੀਂ ਗੁਰੂ ਸਾਹਿਬ ਨੇ ਕਿਸ ਰੂਪ ਵਿੱਚ ਸਾਡੇ ਘਰ ਦੇ ਉਸ ਪ੍ਰਸ਼ਾਦੇ ਨੂੰ ਛਕ ਲੈਣਾ ਹੈ। ਜੇ ਸਾਡੀ ਭਾਵਨਾ ਸੱਚੀ ਅਤੇ ਸੁੱਚੀ ਹੋਵੇਗੀ ਤਾਂ ਗੁਰੂ ਸਾਹਿਬ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਸਾਡੇ ਪ੍ਰਸ਼ਾਦਿਆਂ ਨੂੰ ਜ਼ਰੂਰ ਛਕਣਗੇ, ਜਾਂ ਫਿਰ ਗੁਰੂ ਘਰ ਦੇ ਲੰਗਰ ਵਿੱਚ ਨਾਮ ਜਪਣ ਵਾਲੀਆਂ ਕਿੰਨੀਆਂ ਹੀ ਰੱਬੀ ਰੂਹਾਂ ਹੁੰਦੀਆਂ ਹਨ ਤੇ ਉਹਨਾਂ ਵਿੱਚੋਂ ਪਤਾ ਨਹੀਂ ਕਿਸ ਦੇ ਮੂੰਹ ਵਿੱਚ ਸਾਡੇ ਘਰ ਦਾ ਅੰਨ ਜਾਵੇਗਾ ਤੇ ਸੱਚੀ ਅਸੀਸ ਸਾਡੇ ਲਈ ਨਿਕਲੇਗੀ, ਉਸ ਦੇ ਦਿਲ ਵਿੱਚੋਂ ਨਿਕਲੇ ਤੇ ਸਾਡਾ ਭਲਾ ਹੋ ਜਾਵੇਗਾ। ਜੇ ਇੱਕ ਕੌਲੀ ਆਟੇ ਦੀ ਵੀ ਗੁਰੂ ਕੇ ਲੰਗਰ ਵਿੱਚ ਪਾਵਾਂਗੇ ਤਾਂ ਸਾਡੇ ਘਰ ਦੀ ਗਰੀਬੀ, ਦੁੱਖ, ਪਰੇਸ਼ਾਨੀਆਂ ਸਭ ਕੱਟੀਆਂ ਜਾਣਗੀਆਂ। ਸੰਗਤ ਜੀ, ਮਹਾਂਪੁਰਖ ਕਹਿਆ ਕਰਦੇ ਸਨ ਕਿ ਜਦੋਂ ਵੀ ਗੁਰੂ ਘਰ ਜਾਓ ਤਾਂ ਖਾਲੀ ਹੱਥ ਨਾ ਜਾਓ, ਗੁਰੂ ਕੇ ਲੰਗਰ ਵਿੱਚ ਸੇਵਾ ਜ਼ਰੂਰ ਕਰੋ। ਜੋ ਸਾਡੀ ਸ਼ਰਧਾ, ਭਾਵਨਾ ਤੇ ਸਮਰੱਥਾ ਹੋਵੇ, ਉਸ ਦੇ ਅਨੁਸਾਰ ਲੰਗਰ ਵਿੱਚ ਸੇਵਾ ਜ਼ਰੂਰ ਕਰਿਆ ਕਰੋ। ਸੇਵਾ ਕਰਦੇ ਵੀ ਸ਼ਰਮ ਨਹੀਂ ਕਰਨੀ ਚਾਹੀਦੀ ਕਿ ਥੋੜ੍ਹੀ ਹੈ। ਜੇ ਥੋੜ੍ਹਾ ਹੈ ਤਾਂ ਵੀ ਸੇਵਾ ਕਰੋ ਤੇ ਜੇ ਬਹੁਤਾ ਹੈ ਤਾਂ ਦਿਲ ਖੋਲ੍ਹ ਕੇ ਸੇਵਾ ਕਰਿਆ ਕਰੋ, ਕਿਉਂਕਿ ਗੁਰੂ ਸਾਹਿਬ ਸਾਡੀਆਂ ਭਾਵਨਾਵਾਂ ਨੂੰ ਵੇਖਦੇ ਹਨ, ਭੇਟਾ ਦੀ ਕੀਮਤ ਨੂੰ ਨਹੀਂ ਦੇਖਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।